ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਅੱਜ ਜਿਹੜਾ ਇਹ ਧਰਨਾ ਲੱਗਿਆ ਹੋਇਆ ਡੀਸੀ ਦਫ਼ਤਰ ਦੇ ਮੂਹਰੇ, ਇਹ ਅਚਨਚੇਤ ਜਾਂ ਫਿਰ ਇੱਕਦਮ ਅਸੀਂ ਕੋਈ ਪਲਾਨ ਨਹੀਂ ਬਣਾਇਆ ਹੈਗਾ।
ਇੱਕ ਤਾਂ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਉਹ ਜਗ੍ਹਾ ਭਰ ਕੇ, ਸਰਕਾਰੀ ਖਰਚੇ ਤੇ ਟੋਭਾ ਭਰ ਕੇ ਉਹਨਾਂ ਤੋਂ ਕਬਜ਼ਾ ਕਰਵਾਇਆ।
ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਤੋਂ ਪਹਿਲਾਂ ਇਹ ਇੱਕ ਸਾਲ ਤੋਂ ਇਹ ਮਸਲਾ ਚੱਲ ਰਿਹਾ ਸਾਡੇ ਪਾਣੀ ਦਾ, ਪਿੰਡ ਦੇ ਪਾਣੀ ਦਾ ਜਿਹੜਾ ਗੰਦਾ ਜਿਹੜਾ ਪਾਣੀ ਆ ਉਹ ਗਲੀਆਂ ਦੇ ਵਿੱਚ ਫੈਲ ਰਿਹਾ ਤੇ ਮੇਨ ਰੋਡ ਤੇ ਆ ਰਿਹਾ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਦੂਜਾ ਗਰਾਊਂਡ ਦੀ ਜਗ੍ਹਾ ਜਿੱਥੇ ਬੱਚਿਆਂ ਨੇ ਖੇਡਣਾ ਹੁੰਦਾ, ਸਾਡੀ ਨਵੀਂ ਪੀੜ੍ਹੀ ਜਿਹੜੀ ਤਿਆਰ ਕਰਨੀ ਹੁੰਦੀ ਆ, ਆਪਾਂ ਬਾਰ-ਬਾਰ ਸਰਕਾਰ ਵੀ ਰੌਲਾ ਪਾ ਰਹੀ ਹੈ ਕਿ ਜੇ ਨਸ਼ਿਆਂ ਤੋਂ ਬਚਾਉਣਾ ਬੱਚਿਆਂ ਨੂੰ ਤਾਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਈਏ। ਉਹ ਵੀ ਨੁਕਸਾਨ ਕੀਤਾ, ਗਰਾਊਂਡ ਦਾ ਨੁਕਸਾਨ ਕੀਤਾ।
ਤੇ ਉਹਨੂੰ ਲੈ ਕੇ ਅਸੀਂ ਪੰਚਾਇਤ ਤੋਂ ਲੈ ਕੇ ਡੀਸੀ ਤੱਕ ਜਿੰਨੇ ਵੀ ਅਫਸਰ ਵਿੱਚ ਆਉਂਦੇ ਨੇ ਸਭ ਦੇ ਦਰਵਾਜ਼ੇ ਖੜਕਾਏ ਨੇ, ਪਰ ਕਿਸੇ ਨੇ ਸਾਡੀ ਨਹੀਂ ਸੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਤਿੰਦਰ ਸਿੰਘ, ਪਿੰਡ ਬੀਡੀਪੁਰ, ਬਲਾਕ ਖੇੜਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਾਸੀ ਹਾਂ ਜੀ ਅਸੀਂ। ਸੋ ਅੱਜ ਜਿਹੜਾ ਇਹ ਧਰਨਾ ਲੱਗਿਆ ਹੋਇਆ ਡੀਸੀ ਦਫ਼ਤਰ ਦੇ ਮੂਹਰੇ, ਇਹ ਅਚਨਚੇਤ ਜਾਂ ਫਿਰ ਇੱਕਦਮ ਅਸੀਂ ਕੋਈ ਪਲਾਨ ਨਹੀਂ ਬਣਾਇਆ ਹੈਗਾ ਕਿ ਇੱਕਦਮ ਪਹਿਲੇ ਹੀ ਹੱਲੇ ਹੀ ਅਸੀਂ ਉਰੇ ਧਰਨਾ ਲਾ ਬੈਠੇ ਹਾਂ। ਇਸ ਤੋਂ ਪਹਿਲਾਂ ਇਹ ਇੱਕ ਸਾਲ ਤੋਂ ਇਹ ਮਸਲਾ ਚੱਲ ਰਿਹਾ ਸਾਡੇ ਪਾਣੀ ਦਾ, ਪਿੰਡ ਦੇ ਪਾਣੀ ਦਾ ਜਿਹੜਾ ਗੰਦਾ ਜਿਹੜਾ ਪਾਣੀ ਆ ਉਹ ਗਲੀਆਂ ਦੇ ਵਿੱਚ ਫੈਲ ਰਿਹਾ ਤੇ ਮੇਨ ਰੋਡ ਤੇ ਆ ਰਿਹਾ। ਤੇ ਉਹਨੂੰ ਲੈ ਕੇ ਅਸੀਂ ਪੰਚਾਇਤ ਤੋਂ ਲੈ ਕੇ ਡੀਸੀ ਤੱਕ ਜਿੰਨੇ ਵੀ ਅਫਸਰ ਵਿੱਚ ਆਉਂਦੇ ਨੇ ਸਭ ਦੇ ਦਰਵਾਜ਼ੇ ਖੜਕਾਏ ਨੇ, ਪਰ ਕਿਸੇ ਨੇ ਸਾਡੀ ਨਹੀਂ ਸੁਣੀ। ਸਾਰੇ ਜਿੰਨੀਆਂ ਵੀ ਸਾਡੀਆਂ ਮਤੇ ਅਸੀਂ ਪਾ ਸਕਦੇ ਹਾਂ, ਜਿੰਨੇ ਵੀ ਐਪਲੀਕੇਸ਼ਨਾਂ ਦੇ ਸਕਦੇ ਹਾਂ, ਮੇਲ ਦੇ ਰਾਹੀਂ cm bhagwabt mann ਸਾਹਿਬ ਤੱਕ ਅਸੀਂ ਇਹ ਗੱਲ ਪਹੁੰਚਾਈ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਨੂੰ ਲੈ ਕੇ ਅਸੀਂ ਦੋ ਧਰਨੇ ਵੀ ਲਾਏ, ਜਿਸ ਦੇ ਵਿੱਚ ਬੀਡੀਪੀਓ ਸਾਡਾ ਖੇੜੇ ਤੋਂ ਚੰਦ ਸਿੰਘ ਜੀ ਅਤੇ ਆਪਣੇ ਪੰਚਾਇਤ ਅਫਸਰ ਭਗਵਾਨ ਸਿੰਘ ਜੀ ਤੇ ਨਾਇਬ ਤਹਿਸੀਲਦਾਰ ਸਾਹਿਬ ਮੋਹਾਲੀ ਤੋਂ, ਆਪਣੇ ਫਤਿਹਗੜ੍ਹ ਸਾਹਿਬ ਤੋਂ ਤੇ ਐਕਸੀਅਨ ਸਾਹਿਬ ਮੋਹਾਲੀ ਤੋਂ ਆ ਕੇ ਸਾਨੂੰ ਲਿਖਤੀ ਵੀ ਦੇ ਚੁੱਕੇ ਨੇ ਕਿ ਤੁਹਾਡਾ ਟੋਭਾ ਜਿਹੜਾ ਹੈ ਉਹ ਨਜਾਇਜ਼ ਦੱਬਿਆ ਗਿਆ, ਨਜਾਇਜ਼ ਤਰੀਕੇ ਨਾਲ ਭਰਿਆ ਗਿਆ। ਇਹਨਾਂ ਕੋਲ ਕੋਈ ਵੀ ਅਥਾਰਟੀ ਨਹੀਂ ਹੈਗੀ ਇਸ ਟੋਭੇ ਦੇ ਵਿੱਚ ਮਿੱਟੀ ਪਾਉਣ ਦੀ, ਇਹਨੂੰ ਭਰਨ ਦੀ, ਨਾ ਇਹਨਾਂ ਤੇ ਕਬਜ਼ਾ ਕਰਨ ਦੀ। ਸੋ ਉਹ ਮੁੜ ਬਹਾਲ ਕੀਤਾ ਜਾਊਗਾ, ਪਰ ਕੋਈ ਵੀ ਆਪਣੇ ਵਾਅਦਿਆਂ ਤੇ ਖਰਾ ਨਹੀਂ ਉਤਰਿਆ, ਪੂਰ ਨਹੀਂ ਪਿਆ। ਤਾਂ ਇਸ ਕਰਕੇ ਅੱਕ ਕੇ ਸਾਨੂੰ ਮਜਬੂਰਨ ਡੀਸੀ ਦਫ਼ਤਰ ਅੱਗੇ ਇਹ ਧਰਨਾ ਦੇਣਾ ਪੈ ਰਿਹਾ, ਉਹ ਵੀ ਅਣਮਿੱਥੇ ਸਮੇਂ ਤੱਕ ਲਈ।
ਗੱਲ ਕੀਤੀ ਜਾਵੇ, ਮਸਲਾ ਇਹ ਹੈ ਕਿ ਟੋਭਾ ਬੰਦ ਹੋ ਗਿਆ, ਜਿਹੜਾ ਵੇਸਟੇਜ ਪਾਣੀ ਤੁਹਾਡਾ ਉਹ ਸੜਕਾਂ ਤੇ ਰੁਲ
ਹਾਂਜੀ, ਹਾਂਜੀ, ਉਹ ਸੜਕਾਂ ਤੇ ਰੁਲ ਰਿਹਾ। ਇਹਦੇ ਵਿੱਚ ਵੀ ਦੋ ਗੱਲਾਂ ਨੇ ਜੀ। ਜਿਹੜੀ ਵਿਰੋਧੀ ਧਿਰ ਆ ਉਹ ਕਹਿ ਰਹੀ ਹੈ ਕਿ ਅਸੀਂ ਨਵਾਂ ਟੋਭਾ ਪੱਟ ਦਿੱਤਾ। ਉਹ ਨਵਾਂ ਟੋਭਾ ਕਿਆ ਸੀ? ਹਰੇ ਭਰੇ ਦਰਖਤ ਸੀ, ਸਾਡੇ ਬੋਰਡ ਦੇ ਉੱਤੇ ਵੀ ਲੱਗੀ ਹੋਈ ਆ ਫੋਟੋ ਉਹਨਾਂ ਦੀ, ਗਰਾਊਂਡ ਸੀ ਬੱਚਿਆਂ ਦਾ ਖੇਲਣ ਵਾਲਾ, ਉਹ ਪੱਟ ਕੇ ਉਹਨਾਂ ਨੇ ਟੋਭਾ ਬਣਾਤਾ। ਨਾ ਹੀ ਉਸ ਪਾਸੇ ਨੂੰ ਜਿਹੜੀ ਪਿੰਡ ਦੀ ਹੈ ਉਹ ਉਚਾਈ ਹੈ, ਨਾ ਹੀ ਉੱਥੇ ਪਾਣੀ ਜਾ ਰਿਹਾ। ਇਸ ਕਰਕੇ ਨਾ ਤਾਂ ਸਾਡਾ ਟੋਭਾ ਰਿਹਾ, ਨਾ ਗਰਾਊਂਡ ਰਿਹਾ, ਨਾ ਹੀ ਪਾਣੀ ਦਾ ਨਿਕਾਸ ਰਿਹਾ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਮੁੜ ਤੋਂ ਉਹੀ ਟੋਭਾ ਸਾਡਾ ਬਹਾਲ ਹੋਵੇ, ਪੂਰਾ ਬਣਾਇਆ ਜਾਵੇ ਤੇ ਫਿਰ ਤੋਂ ਸਾਡਾ ਗਰਾਊਂਡ ਸਾਨੂੰ ਦਿੱਤਾ ਜਾਵੇ ਤੇ ਉਸ ਨਾਲ ਆਪਣਾ ਪਾਣੀ ਦਾ ਹੱਲ ਹੋ ਰਿਹਾ।
ਇਹ ਧਰਨਾ ਇੱਕ ਦਿਨ ਲਈ ਹੈ, ਅਣਮਿੱਥੇ ਸਮੇਂ ਲਈ?
ਇਹ ਅਣਮਿੱਥੇ ਸਮੇਂ ਲਈ ਉਦੋਂ ਤੱਕ ਹੈ ਕਿ ਜਦੋਂ ਤੱਕ ਸਾਡਾ ਟੋਭਾ ਨਹੀਂ ਪੱਟਿਆ ਜਾਂਦਾ, ਜਦੋਂ ਤੱਕ ਸਾਡਾ ਪਾਣੀ ਦਾ ਹੱਲ ਨਹੀਂ ਹੁੰਦਾ ਹੈਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਨਗਰ ਨਿਵਾਸੀ ਇਹ ਮੁੰਡੇ ਨੇ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ, ਤਾਂ ਇੱਕ ਦੇਖੋ, ਇੱਕ ਤਾਂ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਉਹ ਜਗ੍ਹਾ ਭਰ ਕੇ, ਸਰਕਾਰੀ ਖਰਚੇ ਤੇ ਟੋਭਾ ਭਰ ਕੇ ਉਹਨਾਂ ਤੋਂ ਕਬਜ਼ਾ ਕਰਵਾਇਆ। ਦੂਜਾ ਗਰਾਊਂਡ ਦੀ ਜਗ੍ਹਾ ਜਿੱਥੇ ਬੱਚਿਆਂ ਨੇ ਖੇਡਣਾ ਹੁੰਦਾ, ਸਾਡੀ ਨਵੀਂ ਪੀੜ੍ਹੀ ਜਿਹੜੀ ਤਿਆਰ ਕਰਨੀ ਹੁੰਦੀ ਆ, ਆਪਾਂ ਬਾਰ-ਬਾਰ ਸਰਕਾਰ ਵੀ ਰੌਲਾ ਪਾ ਰਹੀ ਹੈ ਕਿ ਜੇ ਨਸ਼ਿਆਂ ਤੋਂ ਬਚਾਉਣਾ ਬੱਚਿਆਂ ਨੂੰ ਤਾਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਈਏ, ਉਹ ਵੀ ਨੁਕਸਾਨ ਕੀਤਾ, ਗਰਾਊਂਡ ਦਾ ਨੁਕਸਾਨ ਕੀਤਾ। ਤੀਜਾ ਗ੍ਰੀਨ ਟ੍ਰਿਬਿਊਨਲ ਦਾ ਜਿਹੜਾ ਉਹ ਵੀ ਇਹਨਾਂ ਤੇ ਕੇਸ ਬਣਦਾ, ਉੱਥੇ ਕਿੰਨੇ ਦਰਖਤ ਸੀ ਹਰੇ ਭਰੇ, ਉਹ ਇਹਨਾਂ ਨੇ ਪਟਵਾਏ ਆ, ਉਹ ਵੀ ਕੰਮ ਨਜਾਇਜ਼ ਕੀਤਾ। ਤੇ ਅਸੀਂ ਇਹਨਾਂ ਨੂੰ ਨਗਰ ਵਾਸੀਆਂ ਨੂੰ ਭਰੋਸਾ ਦਿਵਾਉਂਦੇ ਹਾਂ ਜਥੇਬੰਦੀ ਵੱਲੋਂ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਖੜੇ ਹਾਂ, ਕਿਉਂਕਿ ਜਿਹੜਾ ਪਹਿਲਾ ਪ੍ਰੋਸੈਸ ਚੱਲਿਆ ਅਸੀਂ ਹਰੇਕ ਅਫੀਸਰ ਦੇ ਕੋਲ ਇਹਨਾਂ ਦੇ ਨਾਲ ਗਏ ਹਾਂ, ਅਸੀਂ ਸਾਰਿਆਂ ਨੂੰ ਜਾ ਕੇ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।